ਜਿਹੜਾ ਸ਼ੁੱਕਰਵਾਰ ਨੂੰ ਜਲੰਧਰ 'ਚ ਇੱਕ ਸਤਾਈ ਸਾਲਾ ਵਾਲੀਬਾਲ ਕੋਚ ਉਤੇ ਓਰਬਿਟ ਬੱਸ ਦੇ ਕਰਮਚਾਰੀਆਂ ਵੱਲੋਂ ਹਮਲਾ ਹੋਇਆ ਹੈ, ਉਹ ਪੰਜਾਬ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਕਾਫੀ ਹੱਦ ਤੱਕ ਦਰਸਾਉਂਦਾ ਹੈ... ਜ਼ਾਹਿਰ ਹੈ ਕਿ ਓਰਬਿਟ ਬੱਸ ਦਾ ਸਟਾਫ ਕਿਸੇ ਦੀ ਪਰਵਾਹ ਨਹੀਂ ਕਰਦਾ... ਇਸ ਕੇਸ 'ਚ ਇਸ ਸ਼ਖਸ ਨੂੰ ਉਹਨਾਂ ਦੇ ਗੁੱਸੇ ਦਾ ਉਦੋਂ ਸਾਹਮਣਾ ਕਰਨਾ ਪਿਆ ਜਦੋਂ ਉਸਨੇ ਬੱਸ ਰੋਕਣ ਵਾਸਤੇ ਮੰਗ ਕਰਨ ਦੀ ਜੁਰੱਤ ਕੀਤੀ ਸੀ... ਕਿਉਂਕਿ ਓਰਬਿਟ ਬੱਸ ਦੀ ਮਲਕੀਅਤ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਹੈ, ਪਹਿਲੇ ਦਿਨ ਪੁਲਿਸ ਨੇ ਐਫ ਆਈ ਆਰ ਵੀ ਦਰਜ ਨਹੀਂ ਕੀਤੀ... ਜਦੋਂ ਲੋਕਾਂ ਵੱਲੋਂ ਜ਼ਿਆਦਾ ਰੌਲਾ ਪਾਇਆ ਗਿਆ, ਤਾਂ ਫਿਰ ਇਹ ਐਫ ਆਈ ਆਰ ਦਰਜ ਹੋਈ ਅਤੇ ਬੱਸ ਦੇ ਇਹਨਾਂ ਕਰਮਚਾਰੀਆਂ ਨੂੰ ਹਿਰਾਸਤ 'ਚ ਲਿਆ ਗਿਆ... ਹੁਣ ਵੀ ਸ਼ਾਇਦ ਇਹ ਸਭ ਖਾਨਾਪੂਰਤੀ ਲੱਗਦੀ ਹੈ... ਤੁਹਾਨੂੰ ਯਾਦ ਹੋਊਗਾ ਕਿ ਅਪ੍ਰੈਲ 'ਚ ਓਰਬਿਟ ਦੀ ਬੱਸ ਵਿੱਚੋਂ ਇੱਕ ਤੇਰਾਂ ਸਾਲ ਦੀ ਲੜਕੀ ਅਤੇ ਉਸ ਦੀ ਮਾਂ ਨੂੰ ਮੋਗਾ ਲਾਗੇ ਧੱਕਾ ਦਿੱਤਾ ਗਿਆ ਸੀ... ਉਹਨਾਂ ਦੀ ਗਲਤੀ ਇਹ ਸੀ ਕਿ ਉਹਨਾਂ ਨੇ ਕੁਝ ਨੌਜਵਾਨਾਂ ਵੱਲੋਂ ਛੇੜਖਾਨੀ ਤੇ ਇਤਰਾਜ਼ ਕੀਤਾ ਸੀ... ਲੜਕੀ ਦੀ ਤਾਂ ਉੱਥੇ ਮੌਤ ਹੋ ਗਈ ਸੀ ਅਤੇ ਉਸ ਦੀ ਮਾਂ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਸੀ... ਇੱਕ ਸਿਆਸੀ ਬਵਾਲ ਤੋਂ ਬਾਅਦ ਸਰਕਾਰ ਨੇ ਅਤੇ ਬੱਸ ਕੰਪਨੀ ਨੇ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਸੀ... ਇੱਕ ਜੁਡੀਸ਼ੀਅਲ ਇਨਕੁਆਰੀ ਵੀ ਆਰਡਰ ਉਦੋਂ ਕੀਤੀ ਗਈ ਸੀ... ਇਹ ਵੀ ਕਿਹਾ ਗਿਆ ਸੀ ਕਿ ਸਾਰੀਆਂ ਨਿੱਜੀ ਬੱਸ ਕੰਪਨੀਆਂ ਦੇ ਕਰਮਚਾਰੀਆਂ ਨੂੰ ਲੋਕਾਂ ਨਾਲ ਸਹੀ ਵਿਵਹਾਰ ਕਰਨ ਵਾਸਤੇ ਕਾਉਂਸਲਿੰਗ ਕੀਤੀ ਗਈ ਹੈ... ਇਹ ਵੀ ਮਹਿਜ਼ ਤਮਾਸ਼ਾ ਹੀ ਲੱਗਦਾ... ਉਹ ਜੁਡੀਸ਼ੀਅਲ ਇਨਕੁਆਰੀ ਜਿਸ ਨੇ ਦੋ ਮਹੀਨਿਆਂ 'ਚ ਰਿਪੋਰਟ ਦੇਣੀ ਸੀ, ਉਸਨੇ ਹਾਲੇ ਕੰਮ ਸ਼ੁਰੂ ਹੀ ਕੀਤਾ ਹੈ ਤੇ ਹੁਣ ਦੂਜਾ ਵਾਕਿਆ ਹੋ ਗਿਆ ਹੈ... ਇਹ ਸਭ ਤੋਂ ਬਿਲਕੁਲ ਸਾਫ਼ ਹੈ ਕਿ ਜਿੰਨਾ ਚਿਰ ਤੱਕ ਇਹ ਸਿਆਸੀ ਨਿਜ਼ਾਮ ਵਿੱਚ ਬਦਲ ਨਹੀਂ ਆਉਂਦਾ, ਰਾਜ ਦੇ ਹਾਲਾਤਾਂ 'ਚ ਕੁਝ ਵੀ ਬਦਲਣਾ ਮੁਸ਼ਕਲ ਹੈ।